ਹੋਲੀ ਸਕ੍ਰਿਪਚਰ ਨਹੀਂ ਬਿਲਕੁਲ। ਜਿਹੜੇ ਗੁਟਕੇ ਆ, ਉਹ ਵੀ ਗੁਰਸ਼ਬਦ ਸਾਡੀ ਅਗਵਾਈ ਕਰਦਾ, ਉਹ ਵੀ ਵੱਡੀ ਵੱਡੀ ਬੇਅਦਬੀ ਆ। ਸੋ ਇਸ ਕਰਕੇ ਮੈਂ ਇਹ ਵੀ ਤੁਹਾਡੇ ਰੂਬਰੂ ਇਸ ਕਰਕੇ ਹੋ ਰਿਹਾ ਕਿ ਜਿਹੜਾ ਕੋਈ ਧਰਮ ਦਾ ਕਾਰਜ ਕਰਨਾ, ਉਹਦੇ ਵਿੱਚ ਐਟ ਲੀਸਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸਮਰੱਥ ਇਸ ਕਰਕੇ ਆ ਕਿਉਂਕਿ ਇਹ ਵੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਤੇ ਇਹਨੇ ਸੁਝਾਅ ਹੀ ਦੇਣੇ ਆ। ਸੋ ਇਸ ਕਰਕੇ ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਜਿੱਥੇ ਵੀ ਕੋਈ ਲਫ਼ਜ਼ਾਂ ਦਾ ਹੇਰ ਫੇਰ ਆ, ਉਹਨੂੰ ਦੂਰ ਕਰੋ ਤਾਂ ਕਿ ਤੁਹਾਡਾ ਪਾਰਟ ਐਂਡ ਪਾਰਸਲ ਨਾ ਰਿਕਾਰਡ ਦਾ ਬਣ ਜਾਏ ਤੇ ਕੱਲ੍ਹ ਨੂੰ ਆਉਣ ਵਾਲੇ ਬੱਚੇ ਫਿਰ ਇਹਨੂੰ ਲੈ ਕੇ ਤੁਰ ਪੈਣ ਜੀ ਪੰਜਾਬ ਦੇ ਵਿੱਚ ਇੱਕ ਅਸੈਂਬਲੀ ਹੁੰਦੀ ਸੀ, ਉਹਨੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੋਲੀ ਸਕ੍ਰਿਪਚਰ ਹੀ ਦਾ ਕਹਿ ਦਿੱਤਾ। ਕਿਉਂਕਿ ਮੈਂ ਫਿਰ ਦੁਬਾਰਾ ਰਿਪੀਟ ਕਰਨਾ ਚਾਹੁੰਦਾ, ਗੁਰਤਾ ਗੱਦੀ ਸਤਿਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਸ਼ ਕੀਤੀ। ਇਸੇ ਕਰਕੇ ਲਫ਼ਜ਼ ਜਿਹੜਾ ਆਪਾਂ ਜਿਹੜੇ ਵਰਤਦੇ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਤਦੇ ਆ, ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਲਈ ਵਰਤਦੇ ਆ, ਗੁਰੂ ਅੰਗਦ ਦੇਵ ਪਾਤਸ਼ਾਹ, ਦਸਾਂ ਪਾਤਸ਼ਾਹੀਆਂ ਲਈ ਵਰਤਦੇ ਆ। ਦੂਸਰਾ ਇੱਕ ਮੇਰੇ ਕਈ ਵਾਰੀ ਇਹ ਵੀ ਸਵਾਲ ਕਰ ਦਿੰਦੇ ਵੀ ਦਸਾਂ ਪਾਤਸ਼ਾਹੀਆਂ ਦੀ ਜੋਤ ਕਿਵੇਂ ਆ। ਇਹ ਬਿਲਕੁਲ ਠੀਕ ਆ ਕਿ ਸਤਿਗੁਰੂ ਜੀ ਨੇ ਇਹਦੇ ਵਿੱਚ ਬੜਾ ਵੱਡਾ ਆਪਣੇ ਤੋਂ ਪਹਿਲੇ ਚਾਹੇ ਉਹ ਹਿੰਦੂ ਸੈਕਟ ਦੇ ਆਪਣੇ ਭਗਤ ਸੀ, ਚਾਹੇ ਦੂਸਰੇ ਵਰਗਾਂ ਨਾਲ ਸਾਰੇ ਉਹ ਸੰਬੰਧਿਤ ਸੀਗੇ, ਆਪਣੇ ਤੋਂ ਪਹਿਲਾਂ, ਕਿਉਂਕਿ ਬੜਾ ਲੰਮਾ ਸਮਾਂ ਪਹਿਲਾਂ ਜਿਹੜੀਆਂ ਸੱਚ ਦੀਆਂ ਗੱਲਾਂ ਯੂਨੀਵਰਸਲ ਟਰੁੱਥ ਉਹ ਪ੍ਰਗਟ ਕਰਕੇ ਗਏ, ਸਤਿਗੁਰੂ ਜੀ ਨੇ ਉਹਨਾਂ ਨੂੰ ਵੀ ਆਪਣੀ ਪਵਿੱਤਰ ਗੁਰਬਾਣੀ ਦੇ ਵਿੱਚ ਕੰਪਾਈਲ ਕੀਤਾ, ਇਕੁਇਵਲੈਂਟ ਨਹੀਂ, ਆਪਣੇ ਤੋਂ ਵੱਡਾ ਦਰਜਾ ਦਿੱਤਾ। ਤੇ ਇਹ ਦਸਾਂ ਪਾਤਸ਼ਾਹਾਂ ਦੀ ਜੋਤ ਇਸ ਕਰਕੇ ਆ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਗੁਰਸ਼ਬਦ ਦੀ ਉਸ ਪਵਿੱਤਰ ਬੇਈਂ ਤੋਂ ਪ੍ਰਗਟ ਕਰਦੇ ਆ, ਜਿੱਥੋਂ ਮੂਲ ਮੰਤਰ ਦੀ ਰਚਨਾ ਸ਼ੁਰੂ ਹੁੰਦੀ ਆ। ਤੇ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਜਿਹੜੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸਤਿਗੁਰੂ ਜੀ ਨੇ, ਆਪ ਨਮਸਕਾਰ ਕਰਕੇ ਇੱਕ ਰਾਮਕਾਰ ਜਿਹੜੀ ਬਣਾਈ, ਉਹ ਗੁਰਤਾ ਗੱਦੀ ਦਾ ਸਿਸਟਮ ਤੁਰਿਆ ਜਿਹੜਾ ਦਸਾਂ ਪਾਤਸ਼ਾਹਾਂ ਤੱਕ ਨਿਰੰਤਰ ਚੱਲਿਆ। ਇਹ ਫਿਰ ਉਹੋ ਹੀ ਵਿਧੀ ਵਿਧਾਨ ਸਤਿਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਪਵਿੱਤਰ ਨੰਦੇੜ ਦੀ ਧਰਤੀ ਵਿੱਚ ਸਤਾਰਾਂ ਸੌ ਅੱਠ ਦੇ ਵਿੱਚ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕਰਕੇ ਤੇ ਸਾਰਿਆਂ ਸਿੱਖਾਂ ਨੂੰ ਤੇ ਸਾਰੀ ਲੁਕਾਈ ਨੂੰ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਭਾਈ ਇਸ ਕਰਕੇ ਇਹ ਦਸਾਂ ਪਾਤਸ਼ਾਹਾਂ ਦੀ ਜੋਤ ਆ, ਮੁਬਾਰਕ ਆ ਸਾਰੇ ਜਿੰਨੇ ਵੀ ਭਗਤ, ਜਿੰਨੇ ਵੀ ਭੱਟ, ਜਿੰਨੇ ਵੀ ਗੁਰੂ ਕੇ ਸਿੱਖ ਬੈਠੇ ਆ। ਸੋ ਮੈਂ ਆਹ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਤਿੰਨ ਦਿਨ ਹੋ ਗਏ ਲਗਾਤਾਰ ਇਹ ਇੱਕ ਮਜ਼ਾਕ ਜਿਹਾ ਬਣ ਰਿਹਾ, ਕਿਉਂਕਿ ਇਹ ਦਰਬਾਰ ਸਾਹਿਬ ਜਿਹੜਾ ਆਸਥਾ ਦਾ ਕੇਂਦਰ ਹੈ, ਇਹ ਤਾਂ ਮਨੁੱਖਾਂ ਦੇ ਦੁੱਖ ਇੱਥੇ ਦੂਰ ਕਰਦਾ। ਜਿਹੜਾ ਇੱਥੇ ਆ ਕੇ ਚੜ੍ਹ ਕੇ ਆਇਆ, ਗੁਰੂ ਸਾਹਿਬ ਜੀ ਨੇ ਫਿਰ ਭਾਜੀ ਮੋੜੀ ਆ। ਭਾਜੀ ਕਹਿਣ ਤੋਂ ਸਾਹਿਬ ਕਿ ਜਿਹੜਾ ਵੀ ਕੋਈ ਇੱਥੇ ਇਸ ਕੰਮ ਨੂੰ ਆਇਆ ਭਈ ਚੜ੍ਹ ਕੇ ਆਇਆ, ਪਰ ਸਤਿਗੁਰੂ ਜੀ ਕੋਲ ਫਿਰ ਉਤਾਰ ਕੇ ਭੇਜਿਆ। ਸੋ ਇਸ ਕਰਕੇ ਇੱਥੇ ਤੁਰੰਤ ਕਾਰਵਾਈ ਕਰਨ। ਮੈਂ ਐਮਪੀ ਸਾਹਿਬ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਸਰਦਾਰ ਗੁਰਜੀਤ ਸਿੰਘ ਜੀ ਨੂੰ ਵੀ, ਤੁਹਾਡੇ ਅਫੀਸ਼ੀਅਲ ਵੀ ਤੁਹਾਡੇ ਆਪਣੇ ਉਸ ਪੇਜ ਦੇ ਉੱਤੇ ਆਪਣੇ ਚੱਲ ਰਿਹਾ ਕਾਰਜ ਉਹਦੇ ਬਾਰੇ ਵੀ, ਤੇ ਮੁੱਖ ਮੰਤਰੀ ਸਾਹਿਬ ਵੀ, ਤੇ ਖਾਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਤੁਰੰਤ ਇਹ ਜਿਹੜਾ ਸੱਚ ਆ ਮੋਹਰੇ ਪ੍ਰਗਟ ਕੀਤਾ ਜਾਵੇ। ਕਿਹੜੇ ਕਿਹੜੇ ਰਿਨਾਊਂਡ ਜਿਹੜੀਆਂ ਫਿਗਰਸ ਆ ਜਿਨ੍ਹਾਂ ਦੇ ਜਾਲੀ ਆਈਡੀਆਂ ਲਾ ਕੇ, ਜਾਲੀ ਈਮੇਲ ਬਣਾ ਕੇ ਕਿੱਦਾਂ ਬਣਾਈ, ਇਹ ਵੀ ਸਾਰਾ ਪਤਾ ਹੋਣਾ ਚਾਹੀਦਾ। ਤੇ ਕਿਹੜੇ ਸਰਵਰ ਤੋਂ ਇਹ ਪ੍ਰੋਸੈਸ ਸ਼ੁਰੂ ਹੋਇਆ, ਕਿਹੜੇ ਮੁਲਕ ਤੋਂ ਸਰਵਰ ਸ਼ੁਰੂ ਹੋਇਆ, ਉਹ ਵੀ ਸਾਰਾ ਪ੍ਰਗਟ ਕਰਨਾ ਦੇਣਾ ਚਾਹੀਦਾ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਦਾ, ਕਿਉਂਕਿ ਤੁਸੀਂ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਤੁਹਾਨੂੰ ਥੋੜਾ ਥੋੜਾ ਕਸ਼ਟ ਵੀ ਦੇਈਦਾ। ਧੰਨਵਾਦ ਇਸ ਕਰਕੇ ਵੀ ਕਰਦਾ ਵੀ ਤੁਸੀਂ ਆ ਜਾਂਦੇ, ਕਿਉਂਕਿ ਮੀਡੀਆ ਦਾ ਯੁੱਗ ਆ ਤੇ ਮੀਡੀਆ ਦਾ ਯੁੱਗ ਅੱਜ ਦੇ ਯੁੱਗ ਦੇ ਵਿੱਚ ਬਹੁਤ ਰੋਲ ਨਿਭਾ ਰਿਹਾ। ਤੇ ਤੁਹਾਡਾ ਮੈਂ ਬੇਨਤੀ ਕਰਨੀ ਚਾਹੁੰਦਾ, ਤੁਸੀਂ ਵੀ ਇਹਦੇ ਤੇ ਤੁਰੰਤ ਆਪਣੇ ਤੌਰ ਤੇ ਤੁਸੀਂ ਵੀ ਸਰਕਾਰ ਨੂੰ ਫੋਰਸ ਕਰੋ, ਕਿਉਂਕਿ ਮੀਡੀਆ ਬਹੁਤ ਵੱਡੀ ਗੱਲ ਹੁੰਦੀ ਆ ਕਿ ਇਹਦਾ ਸੱਚ ਲੱਭੋ ਕਿੱਥੇ ਆ। ਇਸ ਕਰਕੇ ਦੂਸਰਾ ਜਿਹੜਾ ਸੰਗਤਾਂ ਦੀ ਬਹੁਤ ਲੰਬੇ ਅਰਸੇ ਤੋਂ ਇੱਕ ਆਸਥਾ ਇਹ ਵੀ ਸੀ, ਤੇ ਅਸੀਂ ਜਿਹੜਾ ਗੁਰਦੁਆਰਾ ਸ਼ਹੀਦ ਗੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਸੰਬੰਧਿਤ ਆ, ਉਹ ਸਥਾਨ ਤੋਂ ਵੀ ਅਸੀਂ ਜਿਹੜੀ ਰੋਜ਼ਾਨਾ ਸਿੱਧਾ ਪ੍ਰਸਾਰਣ ਜਿਹੜਾ ਆ ਉਹ ਸ਼ੁਰੂ ਕਰਨ ਜਾ ਰਹੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸ ਲਈ ਇੱਕ ਵੱਖਰਾ ਵੈਬ ਚੈਨਲ ਉਹ ਵੀ ਤਿਆਰ ਕਰ ਦਿੱਤਾ ਗਿਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਤੁਸੀਂ ਵੀ ਆਪਣਾ, ਜਿੰਨੇ ਮੀਡੀਆ ਵਾਲੇ ਆ, ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਓ, ਕਿਉਂਕਿ ਇਹ ਅਸਥਾਨ ਉਹ ਸਥਾਨ ਆ ਜਿਸ ਅਸਥਾਨ ਦੇ ਉੱਤੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਕਿ ਕਿੱਥੋਂ ਆਇਆ। ਉਹ ਆਪਣੇ ਠੀਕ ਆ, ਸਾਨੂੰ ਆਪਣੇ ਤੌਰ ਦੇ ਉੱਤੇ ਥੋੜੀ ਬਹੁਤੀ ਪੁੱਛ ਪੜਤਾਲ ਕਰਨੀ ਪੈਂਦੀ। ਪੁੱਛ ਪੜਤਾਲ ਕਿਹੜੀ? ਕਿ ਉਹਨੂੰ ਦੱਸਣਾ ਪੈਂਦਾ ਵੀ ਇੱਥੇ ਸਿਰ ਢੱਕ ਕੇ ਜਾਓ, ਇੱਥੇ ਪੈਰ ਨੰਗੇ ਲੈ ਕੇ ਜਾਓ, ਇੱਥੇ ਅੰਦਰ ਮਰਿਆਦਾ ਦੇ ਵਿੱਚ ਰਹੋ। ਕਦੇ ਨਹੀਂ ਪੁੱਛਿਆ ਜਾਂਦਾ ਵੀ ਤੂੰ ਕਿੱਥੋਂ ਆਇਆ। ਇਸ਼ਨਾਨ ਕਰਦਾ ਕੋਈ ਦਿੱਕਤ ਨਹੀਂ, ਕੋਈ ਬੰਦਾ ਨਹੀਂ ਰੋਕਦਾ। ਅੰਦਰ ਨਮਸਕਾਰ ਕਰਦੇ ਆ, ਕੋਈ ਉੱਥੇ ਆਪਣੇ ਬੰਨੋਗਿਰੀ ਨਹੀਂ। ਕੀਰਤਨ ਸਰਵਣ ਕਰਦੇ, ਕੋਈ ਬੰਨੋਗਿਰੀ ਨਹੀਂ। ਲੰਗਰ ਆ ਕੇ ਛਕਦੇ, ਕੋਈ। ਇਹ ਉਹ ਕੇਂਦਰ ਆ ਜਿੱਥੇ ਚਾਰ ਦਰਵਾਜ਼ੇ ਸਤਿਗੁਰੂ ਜੀ ਨੇ ਪ੍ਰਗਟ ਕੀਤੇ ਸੀ ਤੇ ਅੱਜ ਤੱਕ ਤੇ ਜਹਾਂ ਜੁਗਾ ਜਗੰਤਰ ਐਵੇਂ ਚੱਲਣਾ। ਸੋ ਇਸ ਸਥਾਨ ਵੱਲ ਨੂੰ ਜੇ ਕੋਈ ਮੂੰਹ ਕਰਦਾ ਤੇ ਉਹਦਾ ਫਿਰ ਸਤਿਗੁਰੂ ਜੀ ਆਪ ਹੀ ਗੁਰੂ ਕੇ ਸਿੱਖ ਦੀ ਅਰਦਾਸ ਸੁਣ ਲੈਂਦੇ ਆ, ਤੇ ਉਹਨਾਂ ਦਾ ਫਿਰ ਜਿਹੜਾ ਕਹਿ ਲਓ ਸੂਟੇਬਲ ਜੇ ਕੋਈ ਬੰਦਾ ਚੜ੍ਹ ਕੇ ਆਉਂਦਾ ਤੇ ਸਤਿਗੁਰੂ ਜੀ ਉਤਾਰ ਵੀ ਦਿੰਦੇ ਆ। ਸੋ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਆ, ਮੇਰੇ ਮੈਂਬਰ ਸਤਿਕਾਰ ਸਾਥੀ ਸਾਰੇ ਪਹੁੰਚੇ, ਇਹਨਾਂ ਧੰਨਵਾਦ।
ਏਜੰਸੀਆਂ ਇੰਟੈਲੀਜੈਂਸ ਫੇਲ ਹੈ, ਮਤਲਬ ਤਿੰਨ ਦਿਨਾਂ 'ਚ ਕੋਈ ਕਾਰਵਾਈ ਨਹੀਂ ਕਰਦੀ।
ਦੇਖੋ, ਮੈਂ ਮੈਂ ਹੁਣ ਕਿਉਂਕਿ ਤੁਸੀਂ ਸਵਾਲ ਕੀਤਾ ਮੌਂਗਾ ਜੀ ਨੇ, ਇੱਥੇ ਸਾਡੇ ਐਸਜੀਪੀਸੀ ਦੀਆਂ ਜਾਲੀ ਆਈਡੀਆਂ ਬਣਾ ਕੇ ਬਹੁਤ ਕੁਝ ਗੰਦਾ ਮੰਦਾ ਲਿਖਿਆ ਜਾਂਦਾ। ਅਸੀਂ ਦੋ ਢਾਈ ਸਾਲ ਦੇ ਲਗਾਤਾਰ ਜੂਝ ਰਹੇ ਹਾਂ ਤੇ ਮੈਨੂੰ ਅਫਸੋਸ ਨਾਲ ਗੱਲ ਕਹਿਣੀ ਪੈਂਦੀ ਆ ਕਿ ਉਹਦੇ ਤੇ ਕੋਈ ਸਾਡਾ ਐਕਸ਼ਨ ਨਹੀਂ ਅੱਜ ਤੱਕ ਹੋਇਆ। ਸੈਂਟਰ ਨੂੰ ਵੀ ਕਹਿ ਚੁੱਕੇ ਵੀ ਤੁਸੀਂ ਆਪਣਾ ਇਹਦੇ ਤੇ ਸਾਈਬਰ ਬ੍ਰਾਂਚ ਕਹਿੰਦੇ ਜੀ ਬੜੀ ਵੱਡੀ ਉਪਲਬਧੀ, ਡਿਜੀਟਲਾਈਜੇਸ਼ਨ ਦਾ ਯੁੱਗ ਆ ਗਿਆ, ਤੇ ਉਹਦੇ ਵਿੱਚ ਕਿੰਨੀਆਂ ਸ਼ਿਕਾਇਤਾਂ ਐਸਜੀਪੀਸੀ ਨੇ ਕੀਤੀਆਂ, ਕੋਈ ਅੱਜ ਤੱਕ ਉਹਦੇ ਤੇ ਕੋਈ ਐਕਸ਼ਨ ਨਹੀਂ। ਸੋ ਇਸ ਕਰਕੇ ਇਹ ਜਿਹੜਾ ਆ, ਇਹਦਾ ਐਕਸ਼ਨ ਜਿਹੜਾ ਆ ਉਹ ਤੁਰੰਤ ਹੋਣਾ ਚਾਹੀਦਾ ਆ ਤਾਂ ਕਿ ਸੱਚ ਜਿਹੜਾ ਆ ਉਹ ਸਾਰਾ ਸਾਹਮਣੇ ਆ ਸਕੇ।
ਸੰਗਤ ਨੂੰ
ਪ੍ਰਧਾਨ ਜੀ, ਸਾਰੀ
ਦੋ ਸਾਲ ਦੋ ਮਹੀਨੇ, ਯਾਰ ਇੱਕ ਮਿੰਟ ਗੱਲ
ਪ੍ਰਧਾਨ ਜੀ, ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ ਸੰਗਤ ਬਾਰੇ?
ਯਾਰ ਇੱਕ ਇੱਕ ਕਰਕੇ
ਹਾਂਜੀ,
ਮੈਸੇਜ ਦਵਾ ਲੈਂਦੇ ਆ।
ਕੋਈ ਨਹੀਂ, ਇੱਕ ਇੱਕ ਕਰਕੇ।
ਪ੍ਰਧਾਨ ਜੀ, ਦੋ ਸਾਲ ਦੋ ਮਹੀਨੇ ਪਹਿਲਾਂ ਤਿੰਨ ਧਮਾਕੇ ਹੋਏ ਸੀ।
ਸਵਾਲ ਕਰ ਲੈਣ ਤੁਸੀਂ, ਮੌਕਾ ਗੱਲ ਨਹੀਂ ਹੈ ਕਿ ਤਰੀਕਾ ਯਾਰ ਹੈ।
ਗੁਰੂ ਰਾਮਦਾਸ ਸਰਾਂ ਚੋਂ ਵੀ ਇੱਕ ਧਮਾਕਾ ਹੋਇਆ ਸੀ, ਬੰਦੇ ਫੜੇ ਗਏ ਸੀ।
ਹੌਲੀ ਹੌਲੀ ਹਿਸਾਬ ਨਾਲ।
ਉਹ ਬੰਦੇ ਕਿੱਧਰ ਗਏ ਜੀ? ਉਹਦੀ ਇਨਵੈਸਟੀਗੇਸ਼ਨ ਕਿੱਥੇ ਗਈ?
ਦੇਖੋ, ਦੋ ਤਰ੍ਹਾਂ ਨਾਲ ਜਿਹੜਾ ਜਿਹੜਾ ਅਸੀਂ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਹ ਤੇ ਪ੍ਰਬੰਧਕ ਕਰਤਾ ਬੋਡੀ ਵੀ ਤੇ ਅਸੀਂ ਨਿਗਾਹ ਵੀ ਰੱਖਦੇ ਹਾਂ, ਕਿਉਂਕਿ ਕਦੇ ਕੋਈ ਬੇਅਦਬੀ ਹੋਈ ਜਾਂ ਕੋਈ ਇਦਾਂ ਦੇ ਧਮਾਕੇ ਹੋਏ ਤੇ ਉਹ ਪੁਲਿਸ ਨੂੰ ਬੰਦੇ ਫੜੇ ਵੀ ਗਾਹਾਂ ਪੁਲਿਸ ਨੇ ਕੀ ਉਹ ਤੇ ਕਾਰਵਾਈ ਕੀਤੀ ਆ, ਇਹ ਤੁਸੀਂ ਇਹਨਾਂ ਨੂੰ ਪੁੱਛੋ ਵੀ ਸਰਕਾਰ ਜਿਹੜੀ ਆ ਜਾਂ ਪੁਲਿਸ ਡਿਪਾਰਟਮੈਂਟ ਆ ਉਹ ਤੇ ਕੀ ਗਾਹਾਂ ਗਾਹਾਂ ਕਾਰਵਾਈ ਕਰ ਰਿਹਾ।
ਬਾਅਦ ਚ ਕਰ ਲੈਂਦਾ ਫਿਰ ਕੀ ਹੋਇਆ?
ਪ੍ਰਧਾਨ ਜੀ, ਐਸਜੀਪੀਸੀ ਕੋਈ ਕਾਰਵਾਈ ਨਹੀਂ ਕਰਦੀ, ਪੈਰਵਾਈ ਨਹੀਂ ਕਰਦੀ, ਉਹਦੀ ਕੋਈ ਕੋਈ ਪਛਾਣ ਨਹੀਂ ਜਾਂਦੀ ਨਾ।
ਪ੍ਰਧਾਨ ਜੀ, ਇੱਕ ਨਲਾਇਕੀ।
ਬੇਅਦਬੀਆਂ ਦੇ ਮਾਮਲੇ ਦੇ ਵਿੱਚ ਐਸਜੀਪੀਸੀ ਪੈਰਵਾਈ ਕਰਦੀ ਹੈ। ਇੱਕ ਬੇਅਦਬੀ ਦੀ ਜਿਹੜੀ ਘਟਨਾ ਅਨੰਦਪੁਰ ਸਾਹਿਬ ਹੋਈ ਸੀ, ਉਹਦੇ ਚ ਸਜ਼ਾ ਮਿਲੀ ਪੰਜ ਸਾਲ ਦੀ, ਉਸ ਤੋਂ ਬਾਅਦ ਕੁਝ ਨਹੀਂ ਅਜੇ ਤੱਕ।
ਕੋਈ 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 ਨਹੀਂ ਨਹੀਂ ਇਹ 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 ਨਹੀਂ ਗੱਲ। ਦੇਖੋ, ਇਹ ਦੋ ਤਰ੍ਹਾਂ ਨਾਲ ਜਿਹੜੇ ਪਰਚਾ ਦਰਜ ਹੋ ਜਾਂਦਾ ਉਹਦੀ ਸਟੇਟ ਨੇ ਪੈਰਵਾਈ ਕਰਨੀ ਹੁੰਦੀ ਆ, ਕਿਉਂਕਿ ਧਿਰ ਸਰਕਾਰ ਹੁੰਦੀ ਆ, ਡਿਫੈਂਸ ਦੂਏ ਪਾਸੇ ਹੁੰਦੀ, ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਜਿਹੜੇ ਚਲਾਨ ਆ ਜਾਂਦਾ, ਇਹ ਚਲਾਨ ਹੀ ਨਹੀਂ ਅੱਧੇ ਕੇਸਾਂ 'ਚ ਦਿੰਦੇ। ਜਿਹੜੇ ਚਲਾਨ ਆ ਜਾਂਦਾ ਫਿਰ ਸਾਡੇ ਆਪਣੇ ਆਪਣੇ ਵਕੀਲ ਹੈਗੇ ਜਿਹੜੇ ਪੈਰਵੀਆਂ ਕਰਦੇ ਆ, ਉਹ ਸਬਜੈਕਟ ਟੂ the condition we ਚਲਾਨ ਤਾਂ ਟੂ ਕੋਰਟ ਕਰਨ, ਕਿਉਂਕਿ ਸਰਕਾਰ ਨੇ ਧਿਰ ਸਟੇਟ ਵਰਸਸ ਰਮੇਸ਼ ਕੁਮਾਰ ਜਾਂ ਸਟੇਟ ਵਰਸਸ ਚੰਦ ਹੁਸਨ ਲਾਲ ਆਉਂਦਾ ਤੇ ਉਹਦੀ ਪੈਰਵਾਈ ਸਰਕਾਰ ਨੇ ਕਰਨੀ ਆ। ਅਸੀਂ ਆਪਣੇ ਤੌਰ ਦੇ ਉੱਤੇ ਜਿਹੜੇ ਸਟੇਟ ਨੂੰ ਅਸਿਸਟ ਕਰ ਸਕਦੇ ਤੇ ਕਰਦੇ ਵੀ ਆ।
ਉਦੋਂ ਵੀ ਧਮਾਕੇ
ਪ੍ਰਧਾਨ ਜੀ, ਇੱਕ ਜੀ ਪੁੱਛ ਮਾੜਾ ਜਿਹਾ
ਸੰਗਤਾਂ ਨੂੰ ਬੇਨਤੀ ਕਰ ਦਿਓ, ਸੰਗਤਾਂ ਪੈਨਿਕ ਨਾ ਹੋਣ।
ਕੋਈ ਸਮਾਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਦਰਬਾਰ ਸਾਹਿਬ ਦੇ ਪ੍ਰਵੇਸ਼ ਦੁਆਰਾਂ ਤੇ ਬੈਗੇਜ ਸਕੈਨਰ ਲਾਉਣ ਦੀ ਯੋਜਨਾ ਬਣਾਈ ਸੀ।
ਜ਼ਰੂਰੀ ਹੈ, ਇੱਕ ਤੇਜ਼ ਤੇਜ਼ ਕਰ
ਹਾਂਜੀ,
ਵਾਰੀ ਵਾਰੀ ਸਿਰ ਕਰ ਲਿਆ ਕਰੋ।
ਬੈਗੇਜ ਸਕੈਨਰ ਲਾਉਣ ਦੀ ਬਣਾਈ ਸੀ ਯੋਜਨਾ, ਟ੍ਰਾਇਲ ਵੀ ਲਿਆ ਗਿਆ ਸੀਗਾ ਜੀ।
ਦੇਖੋ, ਕਈ ਵਾਰੀ ਬਹੁਤ ਜਿਹੜੇ ਧਾਰਮਿਕ ਤੁਸੀਂ ਸਥਾਨਾਂ ਦਾ ਪ੍ਰਬੰਧ ਚਲਾਉਂਦੇ ਆ, ਉਹਦੇ ਵਿੱਚ ਕਈ ਵਾਰੀ ਟੈਕਨੀਕਲਟੀ ਵੀ ਆ ਜਾਂਦੀ ਆ। ਉਹ ਅਸੀਂ ਯਤਨ ਕੀਤਾ ਸੀ, ਅੱਜ ਵੀ ਅਸੀਂ ਉਹਦੇ ਲਈ ਵਿਵਸਥਾ ਤਿਆਰ ਕਰ ਰਹੇ, ਪਰ ਫਿਰ ਕਈ ਵਾਰੀ ਮੈਂਬਰਾਂ ਦਾ ਜਾਂ ਲੋਕਾਂ ਦਾ ਸੁਝਾਅ ਆ ਜਾਂਦਾ ਵੀ ਜੇ ਇਹ ਤਾਂ ਆਸਥਾ ਦਾ ਵੱਡਾ ਕੇਂਦਰ ਆ ਤੇ ਤੁਸੀਂ ਇਹਦੇ ਵਿੱਚ ਵੀ ਉਹਦੇ ਲਈ, ਪਰ ਹੁਣ ਜਿੱਦਾਂ ਦੇ ਹਾਲਾਤ ਮੌਜੂਦਾ ਬਣ ਰਹੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ, ਉਹ ਵੀ ਹੁਣ ਆਪਾਂ ਨੂੰ ਫਿਰ ਕਰਨਾ ਹੀ ਪਊ ਨਾ, ਇਦਾਂ ਦਾ ਸਿਸਟਮ ਤਿਆਰ ਕਰਨਾ ਪਊ।
ਪ੍ਰਧਾਨ ਜੀ, ਇੱਧਰ ਇੱਕ ਬੇਨਤੀ ਸੁਣ ਲਿਓ। ਅਸੀਂ ਮੰਨ ਲਿਆ ਕਿ ਸਰਕਾਰਾਂ ਦੀ ਨਲਾਇਕੀ ਹੈ ਇਹ।
ਕੇਂਦਰ ਦੀਆਂ ਉਹਨਾਂ ਦੀ ਨਲਾਇਕੀ ਹੈ, ਪਰ ਅਸੀਂ ਆਪਣੇ ਪੱਧਰ ਤੇ ਕੰਮ ਕਰ ਰਹੇ ਹਾਂ ਜੀ। ਅੰਦਰ ਅਸੀਂ ਟਾਸਕ ਫੋਰਸ ਵਗੈਰਾ ਲਗਾਈ ਹੋਈ ਹੈ।
ਅਸੀਂ ਮੇਰੀ ਮੇਰੀ ਬੇਨਤੀ ਬੇਨਤੀ
ਕੀ ਕਰ ਰਹੀ ਹੈ? ਸਾਰਾ ਕੁਝ ਮੰਨ ਗਏ। ਜੀ ਜੀ ਤੁਸੀਂ ਪਹਿਲਾਂ ਵੀ ਬੜੇ ਸਮਰੱਥ ਸੀਗੇ ਐਸਜੀਪੀਸੀ, ਹੁਣ ਕੀ ਕਰ ਰਹੇ ਆਪਾਂ ਅੰਦਰਲੇ ਪਾਸੇ?
ਬੇ- ਬੇਨਤੀ ਸੁਣ ਲਓ। ਇਹ ਠੀਕ ਹੈ, ਸਰਕਾਰ ਆਪਣੇ ਤੌਰ ਤੇ ਉਹ ਜਿਹੜਾ ਇੱਕ ਕਰਨਾ ਹੁੰਦਾ, ਮੈਂ ਹੁਣ ਲਫ਼ਜ਼ ਵਰਤਣਾ ਨਹੀਂ, ਕਰੀ ਜਾਂਦੀ ਆ, ਪਰ ਅਸੀਂ ਆਪਣੇ ਤੌਰ ਤੇ ਸਤਰਕ ਆ ਬਹੁਤ। ਅਸੀਂ ਆਪਣੇ ਬਹੁਤ ਸਾਰੇ ਸੇਵਾਦਾਰ ਜਿਹੜੇ ਆ, ਇਹ ਚੈਕਿੰਗ ਵੀ ਵਧਾਈ ਆ, ਅੰਦਰ ਵੀ ਜਿੱਦਾਂ ਲੰਗਰ ਹਾਲ ਆ, ਕਿਉਂਕਿ ਜਿਹਨੂੰ ਮੇਨ ਤੌਰ ਤੇ ਫੋਰਸ ਕੀਤਾ ਜਾ ਰਿਹਾ, ਉਹ ਤੇ ਆਪਣੀ ਜਿਹੜੀ ਅਸੀਂ ਪ੍ਰਕਿਰਿਆ ਆ ਉਹ ਆਰੰਭ ਕੀਤੀ ਹੋਆ।
ਚੈਕਿੰਗ ਵਧਾਈ ਹੈ ਜੀ
ਇੱਕ ਮੈਂ ਹੋਰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਮੁੱਚੇ ਤੌਰ ਤੇ ਸਾਰੀਆਂ ਜਿੰਨੀਆਂ ਵੀ ਸੰਗਤਾਂ ਆਉਂਦੀਆਂ, ਨਿਰਭੈਤਾ ਨਾਲ ਆਓ। ਇੱਥੇ ਇਸ ਗੱਲ ਤੋਂ ਨਾ ਦੇਖਿਓ ਵੀ ਸ਼ਾਇਦ ਇਸ ਕਰਕੇ, ਤੇ ਮੈਨੂੰ ਇਹ ਵੀ ਲੱਗਦਾ ਵੀ ਕਿ ਸ਼ਾਇਦ ਇਹ ਵੀ ਕਨਸਪੀਰੇਸੀ ਨਾ ਹੋਵੇ ਵੀ ਰੋਜ਼ ਲੱਖਾਂ ਦੀ ਸੰਗਤ ਇਸ ਸਥਾਨ ਤੇ ਆਉਂਦੀ ਆ ਤੇ ਇਹ ਵੀ ਇੱਕ ਕਿਤੇ ਇਹ ਇਦਾਂ ਦਾ ਕੇਂਦਰ ਤਾਂ ਨਹੀਂ ਬਣਾਉਣ ਜਾ ਰਹੇ। ਨਿਡਰਤਾ ਦੇ ਨਾਲ ਆਓ, ਗੁਰੂ ਸਾਹਿਬ ਜੀ ਅੰਗ ਸੰਗ ਆ। ਮੈਂ ਪਹਿਲਾਂ ਵੀ ਬੇਨਤੀ ਕੀਤੀ ਤੇ ਹੁਣ ਵੀ ਕਰਦਾ, ਇੱਥੇ ਦੁੱਖ ਲੈ ਕੇ ਲੋਕ ਆਉਂਦੇ ਆ, ਸੁੱਖ ਲੈ ਕੇ ਜਾਂਦੇ ਆ। ਇੱਥੇ ਨੀਵੇਂ ਹੋ ਕੇ ਆਉਂਦੇ ਆ, ਉੱਚੇ ਹੋ ਕੇ ਜਾਂਦੇ ਆ। ਜਿਹੜੇ ਇੱਥੇ ਉੱਚੇ ਆ ਕੇ ਉੱਚੇ ਹੋ ਕੇ ਆਉਂਦੇ ਆ ਤਾਂ ਉਹ ਫਿਰ ਬੜਾ ਨੀਵਾਂ, ਹੁਣ ਮੈਂ ਲਫ਼ਜ਼ ਨਹੀਂ ਵਰਤਦਾ, ਉਹ ਫਿਰ ਉਹਨਾਂ ਦਾ ਕੀ ਹਾਲ ਹੁੰਦਾ ਉਹ ਆਪਾਂ ਸਾਰੇ ਜਾਣਦੇ ਹੀ ਹਾਂ।
ਪ੍ਰਧਾਨ ਜੀ, ਹੁਣ ਤੱਕ ਕਿੰਨੀਆਂ ਕੁੱਲ ਮੇਲ ਆ ਚੁੱਕੀਆਂ ਨੇ, ਇਹ ਥੋੜਾ ਦੱਸ ਦਿਓ।
ਪ੍ਰਧਾਨ ਜੀ, ਧਮਾਕਾ।
ਇੱਕ ਜਣਾ ਇੱਕ ਇੱਕ ਕਰੋ ਗੱਲ।
ਹਾਂਜੀ, ਹੁਣ ਤੱਕ ਕਿੰਨੀਆਂ ਮੇਲ ਆ ਚੁੱਕੀਆਂ ਨੇ ਧਮਕੀ ਵਾਲੀਆਂ?
ਕੀ ਕਹਿੰਦੇ?
ਅੰਮ੍ਰਿਤਪਾਲ ਜੀ, ਨਹੀਂ, ਅੰਮ੍ਰਿਤਪਾਲ ਜੀ,
ਸਾਨੂੰ ਪੰਜ ਆਈਆਂ, ਦੋ ਪਹਿਲਾਂ ਚੌਦਾਂ ਨੂੰ ਇੱਕ ਆਈ, ਫਿਰ ਪੰਦਰਾਂ ਨੂੰ ਆਈ ਆ, ਤਿੰਨ ਅੱਜ ਆਈਆਂ।
ਤਿੰਨ ਅੱਜ ਆਈ।
ਪ੍ਰਧਾਨ ਜੀ, ਜਿਹੜਾ ਗਿਆਰਾਂ ਮਈ ਦੋ ਹਜ਼ਾਰ ਤੇਰਾਂ ਨੂੰ ਧਮਾਕਾ ਗੁਰੂ ਰਾਮਦਾਸ ਸਰਾਂ ਦੇ ਵਿੱਚ ਹੋਇਆ ਸੀ, ਧਮਾਕੇ ਦੀ ਸਮੱਗਰੀ ਤਾਂ ਉਦੋਂ ਵੀ ਉੱਥੇ ਪਹੁੰਚ ਗਈ ਸੀ। ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਧਮਾਕੇ ਦੀ ਸਮੱਗਰੀ ਦੀ ਸਾਨੂੰ ਆ ਰਹੀ ਹੈ ਕਿ ਧਮਾਕਾ ਆਰਡੀਐਕਸ ਉੱਥੇ ਪਹੁੰਚ ਚੁੱਕੀ ਆ ਕਿ ਨਹੀਂ ਪਹੁੰਚੀ ਹੋਏਗੀ?
ਦੇਖੋ, ਅਸੀਂ ਤਾਂ ਅਸੀਂ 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 ਆਪਣੇ ਤੌਰ ਤੇ ਇਹਤਿਆਤ ਕਰ ਰਹੇ ਹਾਂ।
ਨਾ ਪੰਜਾਬ ਸਰਕਾਰ ਕੁਝ ਕਰਨ ਦੀ ਹੈ, ਨਾ ਏਜੰਸੀਆਂ ਕੁਝ ਕਰਨ ਦੀ ਹੈ। ਆਪਾਂ ਸੰਗਤ ਨੂੰ
ਆਹ ਜਿਹੜੀ ਪ੍ਰੈਸ ਕਾਨਫਰੰਸ ਇਸੇ ਕਰਕੇ ਕੀਤੀ ਆ ਕਿ ਜਿਹੜੀ ਸਰਕਾਰ ਆ ਉਹਦੇ ਕੋਲ ਸਾਰੇ ਜੰਤਰ ਮੰਤਰ ਤੰਤਰ ਹੁੰਦੇ ਆ। ਪਹਿਲੀ ਗੱਲ ਤਾਂ ਸਾਈਬਰ ਬ੍ਰਾਂਚ ਇਹ ਲੋਕੇਟ ਕਰੇ ਵੀ ਕਿੱਥੋਂ ਤੁਰੀ ਤੇ ਕੀ ਇਹ ਹੈਗਾ, ਕਿੱਥੋਂ ਇਹ ਆਈਡੀਆਂ ਬਣ ਕੇ ਤੇ ਕਿੱਥੋਂ ਇਹ ਚੱਲਦਾ। ਦੂਜੀ ਗੱਲ, ਇਹਨਾਂ ਕੋਲ ਸਾਰੇ ਹੈਗੇ ਆ ਸਿਸਟਮ ਇਹਨਾਂ ਕੋਲ ਚੈੱਕ ਕਰਨ ਲਈ ਵੀ, ਤੇ ਉਹ ਸਾਰੇ ਚੈੱਕ ਕਰਨ ਇਹਨਾਂ ਦੇ ਕੋਲੋਂ।
ਪ੍ਰਧਾਨ ਜੀ, ਲੱਗਦਾ ਕੋਈ ਇਹ ਇਹ ਅ, ਪੁਲਿਸ ਦੀ ਨਾਕਾਮੀ ਹੈ, ਕਿਉਂਕਿ ਇੱਕ ਸੋਸ਼ਲ ਮੀਡੀਆ ਦੇ ਜਿਹੜੀ ਸਟਾਰ ਆ ਉਹਨੂੰ ਧਮਕੀ ਆਉਂਦੀ ਹੈ ਤੇ ਉਸੇ ਵੇਲੇ ਪੁਲਿਸ ਚੌਵੀ ਘੰਟੇ ਵਿੱਚ ਉਹਨੂੰ ਫੜ ਲੈਂਦੀ।
ਉਹ ਤੇ ਸੜਕਾਂ ਦੇ ਕਿਨਾਰੇ ਚੜਾਈ ਜਾਂਦੇ ਪਏ ਨੇ, ਗੱਡੀਆਂ ਚੈੱਕ ਕਰੀ ਜਾਂਦੇ ਨੇ।
ਦੇਖੋ, ਮੈਂ ਜੋ ਕਹਿਣਾ ਸੀ ਤੁਹਾਡੇ ਰੂਬਰੂ ਹੋ ਕੇ ਕਹਿ ਦਿੱਤਾ। ਪੁਲਿਸ ਨੂੰ ਮੈਂ ਬੇਨਤੀ ਕਰਦਾ ਤੇ ਸਰਕਾਰ ਨੂੰ ਵੀ ਬੇਨਤੀ ਕਰਦਾ, ਪੁਲਿਸ ਤੇ ਸਰਕਾਰ ਇੱਕੋ ਹੀ ਆ।
ਧੰਨਵਾਦ, ਧੰਨਵਾਦ, ਧੰਨਵਾਦ,
ਉਸ ਉਹਨਾਂ ਦਾ ਮੈਂ ਬੇਨਤੀ ਕਰਦਾ ਵੀ ਇਹ ਭਾਈ ਇਹਨੂੰ ਤੁਰੰਤ ਜਿਹੜੀ ਆ ਇਹਦਾ ਲੱਭਿਆ ਜਾਵੇ ਕੀ ਇਹਦਾ ਕਿੱਥੋਂ ਇਹ ਤੁਰਦਾ ਸਾਰਾ ਕੰਮ।
ਧੰਨਵਾਦ।
ਪ੍ਰਧਾਨ ਜੀ, ਗੁਰਦੁਆਰਾ ਸ਼ਹੀਦ।